ਕੈਮਰੇ 'ਚ ਮੇਰੀ ਗੱਲ ਸੁਣੋ, ਅਸੀਂ ਸਾਊਂਡ ਸਿਸਟਮ ਲੈ ਕੇ ਆਣਾ, ਅਸੀਂ ਹੋਰ ਕੁਝ ਨਹੀਂ ਕਰਨਾ। ਪਰਮਿਸ਼ਨ ਲੈ ਲਓ। ਪਰਮਿਸ਼ਨ ਸਾਡੇ ਧਰਨੇ ਦੀ ਥੋੜੀ ਪਰਮਿਸ਼ਨ ਲਈ ਦੀ ਹੁੰਦੀ ਹੈ।
ਸਾਊਂਡ ਸਿਸਟਮ ਦੀ ਪਰਮਿਸ਼ਨ।
ਅਸੀਂ ਸਾਊਂਡ ਸਿਸਟਮ ਲੈ ਕੇ ਜਾਵਾਂ, ਕੁਝ ਮਰਜ਼ੀ ਕਰੀਏ।
ਯਾਰ ਚੱਲ ਦੇਖ ਲਓ ਤੁਸੀਂ ਟਰਾਈ।
ਪੁਲਿਸ ਸਾਨੂੰ ਸਾਊਂਡ ਸਿਸਟਮ ਲੈ ਕੇ ਜਾਣ ਦੇ ਨਹੀਂ, ਜਾਣ ਬੁੱਝ ਕੇ ਸਾਊਂਡ ਸਿਸਟਮ ਅੰਦਰ ਜਾਊਗਾ, ਕੁਝ ਮਰਜ਼ੀ ਹੋ ਜੇ। ਦੇਖੋ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ। ਚੰਡੀਗੜ੍ਹ ਪੁਲਿਸ, ਅਸੀਂ ਅਪੀਲ ਕਰਦੇ ਹਾਂ ਕਿ ਇੱਕ ਮਿੰਟ ਜੀ।
ਸਰ, ਮੇਰੀ ਗੱਲ ਸੁਣੋ। ਬੇਟਾ, ਜੋ ਤੁਸੀਂ ਬਿਆਨ ਦੇਣਾ, ਇਹਨਾਂ ਨੂੰ ਬਾਈਟ ਦੇਣੇ।
ਅਸੀਂ ਬਾਈਟ ਨਹੀਂ ਦੇਣੀ, ਅਸੀਂ ਸਾਨੂੰ ਕਹਿ ਰਹੇ ਹਾਂ
ਇਹ ਲੈ ਕੇ ਜਾਣਾ
ਕਿਉਂ ਨਹੀਂ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚੰਡੀਗੜ੍ਹ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਕਾਰਨ ਤਾਂ ਦੱਸ ਦਿਓ ਸਾਨੂੰ, ਕਿਉਂ ਨਹੀਂ ਲੈ ਕੇ ਜਾਂਦੇ? ਪਰਮਿਸ਼ਨ ਦੱਸੋ ਜੀ। ਇੱਥੇ ਮੰਨ ਲਓ ਧਰਨਾ ਲੱਗ ਰਿਹਾ ਹੈਗਾ, ਧਰਨੇ ਦੀ ਕਦੋਂ ਪਰਮਿਸ਼ਨ ਦਿੱਤੀ ਜਾਂਦੀ ਸਰ? ਤੁਹਾਨੂੰ ਵੀ ਪਤਾ ਹੈਗਾ। ਅੱਜ ਅਸੀਂ ਉਹਨਾਂ ਨਾਲ ਮੀਟਿੰਗ ਹੋਈ ਹੈ, ਉਹਨਾਂ ਨੂੰ ਦੱਸ ਕੇ ਆਏ ਆ ਕਿ ਅਸੀਂ ਲੈ ਕੇ ਆਵਾਂਗੇ। ਵੀ ਇਹ ਤਾਂ ਕੋਈ ਧੱਕਾ ਹੀ ਹੈ ਯਾਰ, ਇਹ ਕੀ ਗੱਲ
ਇਹ ਕਹਿ ਰਿਹਾ ਕਿ ਪਰਮਿਸ਼ਨ ਲਓ। ਮੈਨੂੰ ਇਹ ਦੱਸੋ, ਜਦੋਂ ਸੈਨੇਟ ਦੀਆਂ ਚੋਣਾਂ ਰੱਦ ਕਰੀਆਂ ਨੇ, ਜਦੋਂ ਸੈਨੇਟ ਭੰਗ ਕਰੀ ਹੈ, ਉਦੋਂ ਯੂਨੀਵਰਸਿਟੀ ਦੇ ਸਟੂਡੈਂਟ ਤੋਂ ਪਰਮਿਸ਼ਨ ਲਈ ਸੀ ਸੈਂਟਰ ਗਵਰਨਮੈਂਟ ਨੇ? ਜਦੋਂ ਉਹ ਅਸੀਂ ਧਰਨੇ ਦੀਆਂ ਕਦੇ ਪਰਮਿਸ਼ਨਾਂ ਹੁੰਦੀਆਂ, ਅਸੀਂ ਕੋਈ ਇੱਥੇ ਵਿਆਹ ਕਰ ਰਹੇ ਹਾਂ ਵੀ ਇਹਨਾਂ ਤੋਂ ਪਰਮਿਸ਼ਨ ਲਈਏ?
ਪਰ ਪੁਲਿਸ ਕਹਿ ਰਹੀ ਕਾਰਵਾਈ ਹੋਵੇਗੀ ਜੇ ਤੁਸੀਂ।
ਅਸੀਂ ਕਾਰਵਾਈ ਲਈ ਤਿਆਰ ਹਾਂ।
ਨਾਲੇ ਜੀ ਜੇ ਕਿਤੇ
ਡੀਐਸਡਬਲਯੂ ਜੇ ਲਿਖ ਕੇ ਦੇਣ ਤਿਆਰ ਨਹੀਂ ਕਿ ਸਾਨੂੰ।
ਡੀਐਸਡਬਲਯੂ ਦਾ ਸਿੱਧਾ ਰਵੱਈਆ ਗਾ। ਉਹ ਕਹਿੰਦਾ ਅਸੀਂ ਤੁਹਾਡਾ ਪ੍ਰੋਟੈਸਟ ਨਹੀਂ ਹੋਣ ਦੇਣਾ। ਸਾਡੀ ਮੀਟਿੰਗ ਹੋਈ ਹੈ ਡੀਐਸਡਬਲਯੂ ਨਾਲ, ਉਹ ਕਹਿੰਦੇ ਆ ਕਿ ਤੁਸੀਂ ਹੁੱਲੜਬਾਜ਼ੀ ਕਰ ਰਹੇ ਹੋ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰ ਦਿਓ, ਸਾਡੀ ਸਿੱਧੀ ਡਿਮਾਂਡ ਆ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਸਿੱਧੀ ਡਿਮਾਂਡ ਆ, ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰੋ, ਅਸੀਂ ਅੱਗੇ ਸੋਚਾਂਗੇ ਕੀ ਕਰਨਾ।
ਸੁਖਮਨ, ਜੋ ਗੱਡੀ ਆਈ ਹੁਣੇ, ਇੱਕ ਮਿੰਟ।
ਕੋਈ ਸਿੱਟਾ ਨਹੀਂ ਨਿਕਲਿਆ ਮੀਟਿੰਗ 'ਚੋਂ। ਉਦਾਂ ਉੱਠ ਕੇ ਆਏ ਆ, ਸਾਰੀਆਂ ਜਥੀਆਂ ਬੰਦਿਆਂ ਦੇ ਬੰਦੇ ਗਏ, ਸਾਰੇ ਗਏ, ਪ੍ਰਧਾਨ ਵੀ ਗਏ, ਉਦਾਂ ਉੱਠ ਕੇ ਆਏ, ਉਹ ਆਂਦੇ ਕਿ ਸਾਊਂਡ ਸਿਸਟਮ ਜਿਹੜਾ ਨਹੀਂ ਆਉਣ ਦਊ, ਨਹੀਂ ਆਉਣ ਦਿੱਤਾ ਜਾਊਗਾ।
ਨਾਲੇ
ਇਹ ਜਿੰਨਾ ਸਾਡੇ ਨਾਲ ਧੱਕਾ ਕਰਨਗੇ ਤੇ ਅਸੀਂ ਵੇਖਿਓ ਇੱਕ ਜਾਂ ਦੋ।
ਸਰ, ਜੇ ਕਿਤੇ ਸੰਘ ਦੀ ਸ਼ਾਖਾ ਦੀ ਗੱਲ ਹੁੰਦੀ, ਫੇਰ ਵੀ ਐ ਰੋਕਣਾ ਸੀ।
ਸਰ, ਰੋਕ ਤਾਂ ਤੁਸੀਂ ਰਹੇ ਹੋ।
ਸਰ।
ਤੁਸੀਂ ਆਣ ਕੇ ਡਰਾ ਰਹੇ ਜੇ।
ਅੰਦਰ ਕਾਹਦੀ ਗੱਲ ਕਰੀਏ? ਰੋਕ ਤਾਂ ਚੰਡੀਗੜ੍ਹ ਪੁਲਿਸ ਰਹੀ ਹੈ।
ਇੱਥੇ ਆ ਰਹੇ ਆਉਂਦੇ ਨੇ ਅੰਦਰ।
ਮੇਰੀ ਗੱਲ ਸੁਣੋ। ਜਦੋਂ ਆਰ ਦੀ ਸ਼ਾਖਾ ਲੱਗਦੀ ਹੈ,
ਜਦੋਂ ਸੰਜੇ ਟੰਡਨ
ਜੇ ਸੰਘ ਦੀ ਸ਼ਾਖਾ ਦੀ ਗੱਲ ਹੁੰਦੀ, ਫੇਰ ਵੀ
ਉਦੋਂ ਪਰਮਿਸ਼ਨ ਕਿੱਥੋਂ ਲੈਂਦੇ?
ਅਸੀਂ 10 ਵਾਲਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ, ਜੇ ਚੰਡੀਗੜ੍ਹ ਪੁਲਿਸ ਦਾ ਇਹ ਰਵੱਈਆ ਕਿ ਸਾਡਾ ਸਾਊਂਡ ਸਿਸਟਮ, ਜੇ ਸਾਡੇ ਲੋਕ 10 ਤਰੀਕ ਨੂੰ ਇੱਥੇ ਆਉਣਾ ਚਾਹੁੰਦੇ ਨੇ, ਕੀ ਇਹ ਚੰਡੀਗੜ੍ਹ ਪੰਜਾਬ ਦਾ ਨਹੀਂ ਹੈਗਾ? ਕੀ ਇਹ ਯੂਨੀਵਰਸਿਟੀ ਪੰਜਾਬੀ ਲੋਕਾਂ ਦੀ ਨਹੀਂ ਹੈਗੀ? ਇਹ ਕਹਿ ਰਿਹਾ ਕਿ ਪਰਮਿਸ਼ਨ ਲਓ ਚੰਡੀਗੜ੍ਹ ਆਉਣ ਲਈ, ਇਹ ਕਹਿ ਰਿਹਾ ਕਿ ਯੂਨੀਵਰਸਿਟੀ ਜਾਣ ਲਈ ਪਰਮਿਸ਼ਨ ਲਓ। ਮੇਰੀ ਗੱਲ ਸੁਣੋ।
ਪਰਮਿਸ਼ਨ ਹੀ ਆ।
ਸਰ, ਇੱਕ ਮਿੰਟ ਸਰ, ਏਡੇ ਏਡੇ ਬੈਰੀਕੇਡ ਲਾ ਦਿੱਤੇ ਗਏ ਆ, ਵੇਖੋ, ਇੱਕ ਨੰਬਰ ਗੇਟ ਵੇਖ ਲਓ, ਏਡੇ ਏਡੇ ਬੈਰੀਕੇਡ ਲਾ ਦਿੱਤੇ। ਕੀ
ਓਏ, ਅੱਜ ਦਾ ਕੰਮ ਖਰਾਬ ਕਰਨਾ ਚਾਹੁੰਦੇ
ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ ਅਸੀਂ, ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਪਰ ਤੁਸੀਂ ਇਹਨੂੰ ਨਾ ਵਿਗਾੜੋ।
ਬੁਲਾਓ।
ਲਾ ਦਿਓ।
ਸਾਰੇ ਜਣੇ ਖੜ ਜਾਓ ਗੇਟ ਤੇ।
ਨਹੀਂ, ਬਾਉਂਡ
ਨਹੀਂ, ਹਦਾਇਤ ਕਿਸ ਤਰ੍ਹਾਂ ਦੀ? ਹਦਾਇਤ ਦੱਸ ਦਿਓ ਕਿਸ ਤਰ੍ਹਾਂ ਦੀ। ਕੋਈ ਹਦਾਇਤਾਂ ਨਹੀਂ ਯਾਰ, ਤੁਸੀਂ ਆਪ ਦਾ ਕਰੋ, ਇਹਨਾਂ ਦਾ ਇੰਟਰਵਿਊ ਇਹਨਾਂ ਦਾ ਉਹ ਕਰ ਰਹੇ ਹੋ ਨਾ, ਉਹਨਾਂ ਦਾ ਕਵਰ ਕਰੋ, ਮੇਰਾ ਕਵਰ
ਨਹੀਂ, ਅਸੀਂ ਤਾਂ ਸਾਰਿਆਂ ਦੀ ਕਰ ਰਹੇ ਹਾਂ, ਤੁਹਾਡੇ ਤੋਂ ਤਾਂ ਹੀ ਤੁਹਾਡੇ ਤੋਂ ਸਪੈਸ਼ਲ।
ਵੈਸੇ ਵੀ ਚੰਡੀਗੜ੍ਹ
ਇਹਨਾਂ ਕੋਲ ਪਰਮਿਸ਼ਨ ਨਹੀਂ ਹੈ।
ਚੰਡੀਗੜ੍ਹ ਪੁਲਿਸ ਦੀ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ, ਤੁਸੀਂ ਹੁੰਨੇ ਕੌਣ ਹੋ ਮਤਲਬ ਉੱਥੇ ਰੋਕਣ ਵਾਲੇ? ਪਹਿਲਾਂ ਤਾਂ ਤੁਹਾਨੂੰ ਕੋਈ ਕਿਸੇ ਅਧਿਕਾਰੀ ਨੇ ਹਦਾਇਤ ਦਿੱਤੀ ਹੈ ਨਾ।
ਮੈਂ ਤੁਹਾਨੂੰ ਇਸ ਚੀਜ਼ ਦਾ ਕੋਈ ਬਾਉਂਡ ਨਹੀਂ ਹੈ।
ਨਹੀਂ, ਬਾਉਂਡ, ਇੱਕ ਮਿੰਟ, ਤੁਸੀਂ ਇਸ ਚੀਜ਼ ਤੇ ਫਿਰ ਕਿਵੇਂ ਬਾਉਂਡ ਹੋ? ਤੁਸੀਂ ਯੂਨੀਵਰਸਿਟੀ ਦੇ ਵਿੱਚ ਕੋਈ ਚੀਜ਼ ਆਉਣ ਤੋਂ ਰੋਕ ਰਹੇ ਹੋ?
ਹਾਂ, ਤੁਸੀਂ ਬਾਹਰੋਂ
ਤੁਸੀਂ ਫਿਰ ਇਸ ਚੀਜ਼ ਤੇ ਕਿਵੇਂ ਬਾਉਂਡ ਹੋ? ਜੇ ਤੁਸੀਂ ਸਾਨੂੰ ਜਵਾਬਦੇਹ ਨਹੀਂ ਹੈਗੇ, ਫਿਰ ਤੁਹਾਨੂੰ ਇਹ ਵੀ ਅਧਿਕਾਰ ਨਹੀਂ ਹੈਗੇ ਕਿ ਸਾਡੀ ਯੂਨੀਵਰਸਿਟੀ ਚੀਜ਼ਾਂ ਆਉਣ ਤੋਂ ਰੋਕਣ।
ਰਾਈਟ ਉਹ ਮੈਂ ਐਕਸਰਸਾਈਜ਼ ਕਰਨਾ। ਮੈਂ ਤੁਹਾਨੂੰ
ਕਿਹਨੇ ਦਿੱਤਾ ਤੁਹਾਨੂੰ ਰਾਈਟ? ਕਿਹਨੇ ਦਿੱਤਾ? ਸਾਡੇ ਕੋਲੇ ਰਾਈਟ ਹੈਗਾਗਾ ਕਿ ਅਸੀਂ ਪ੍ਰੋਟੈਸਟ ਕਰੀਏ। ਉਸ ਪ੍ਰੋਟੈਸਟ ਲਈ ਵਸੀਲੇ ਜਟਾਉਣ ਦਾ ਸਾਡੇ ਕੋਲ ਰਾਈਟ ਹੈਗਾ।
ਮੈਨੂੰ ਜਿਹੜਾ ਲੀਗਲ ਸਿਸਟਮ ਹੈ, ਜਿਹੜਾ ਕਨਸਟੀਟਿਊਸ਼ਨ ਹੈ, ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਮੈਨੂੰ ਅਥਾਰਟੀ ਦਿੱਤੀ ਹੈ,
ਸੰਵਿਧਾਨ ਦੀ ਕਿਹੜੀ ਕੀ ਨੇ? ਨਾ ਨਾ, ਅੱਜ
ਸੰਵਿਧਾਨ ਰਾਈਟ ਟੂ ਪ੍ਰੋਟੈਸਟ ਵੀ ਦਿੰਦਾ ਜੀ। ਕਰੋ ਤੁਸੀਂ।
ਸੰਵਿਧਾਨ ਰਾਈਟ ਟੂ ਪ੍ਰੋਟੈਸਟ ਵੀ ਦਿੰਦਾਗਾ। ਮਤਲਬ ਇਹਦੇ ਵਿੱਚ ਅਸੀਂ ਸ਼ਾਂਤਮਈ ਢੰਗ ਨਾਲ ਅਸੀਂ ਆਪਦਾ ਅਸਰਟ ਕਰ ਰਹੇ ਹਾਂ ਰਾਈਟ ਕਿ ਅਸੀਂ ਕੱਲ ਨੂੰ ਆਪਦੀ ਉੱਥੇ ਗੱਲ ਰੱਖਣੀ ਹੈ। ਉੱਥੇ ਅਸੀਂ ਇਹ ਗੱਲ ਰੱਖੀ ਹੈ ਜਿਹੜਾ ਵਾਇਲੈਂਟ ਹੋ ਜਾਂਦਾ ਹੈ। ਨਹੀਂ, ਇਹ ਤਾਂ ਕਿਹੜੀ ਵਾਇਲੈਂਟ ਇਹ ਕਿਹੜੀ ਹਿੰਸਕ ਕਾਰਵਾਈ ਆ? ਮਤਲਬ ਆਪਦੇ ਵਿਚਾਰ ਰੱਖਣ ਲਈ ਸਾਨੂੰ ਆਜ਼ਾਦੀ ਚਾਹੀਦੀ ਹੈ ਨਾ।
Did I ever come and stop you there? ਤੁਸੀਂ ਧਰਨੇ ਤੇ ਬੈਠੇ ਹੋ ਉੱਥੇ, ਮੈਂ ਰੋਕਿਆ?
ਤੁਸੀਂ ਤੁਸੀਂ ਜੇ ਇਹਨੂੰ ਰੋਕ ਰਹੇ ਹੋ ਤਾਂ ਸਿੱਧਾ ਰਾਈਟ ਟੂ ਪ੍ਰੋਟੈਸਟ ਤੇ ਹੀ ਹਮਲਾ ਹੈ।
ਨਹੀਂ ਆਇਆ ਨਾ।
ਮਤਲਬ ਅਸੀਂ ਆਪਦੀ ਗੱਲ ਨਹੀਂ ਕਰ ਸਕਦੇ।
ਮੈਂ ਆਪ ਕਹਿ ਰਿਹਾ ਤੁਸੀਂ ਬੈਠ
ਮਤਲਬ ਅਸੀਂ ਤੁਹਾਨੂੰ ਇਹ ਆਸ਼ਵਾਸਨ ਦਿੱਤਾ ਕਿ ਉੱਥੇ ਸ਼ਾਂਤਮਈ ਧਰਨਾ ਹੋਊਗਾ, ਤਾਂ ਸ਼ਾਂਤਮਈ ਦੇ ਵਿੱਚ ਅੱਜ ਵਾਧਾ, ਅੱਜ ਜਿਹੜੀ ਅਥਾਰਟੀ ਨਾਲ ਮੀਟਿੰਗ ਹੋਈ ਸੀ, ਉੱਥੇ ਅਸੀਂ ਇਹੀ ਗੱਲ ਰੱਖੀ ਕਿ ਸਾਨੂੰ ਇਨਸਾਈਟ ਨਾ ਕੀਤਾ ਜਾਵੇ। ਨਹੀਂ, ਨਾਮ ਜੋ ਮਰਜ਼ੀ ਹੋਵੇ, ਨਾਮ ਜੋ ਮਰਜ਼ੀ ਹੋਵੇ।
ਮੈਂ ਤੁਹਾਨੂੰ ਅੱਜ ਤੱਕ ਰੋਕਿਆ? 10 ਦਿਨ ਤੋਂ ਤੁਸੀਂ ਕਰ ਰਹੇ ਹੋ, ਮੈਂ ਰੋਕਿਆ? ਨਹੀਂ ਰੋਕਿਆ ਨਾ?
ਨਹੀਂ, ਮੈਂ ਤਾਂ ਅੱਜ ਕਿਉਂ ਰੋਕ ਰਹੇ ਹੋ?
ਹੁਣ ਵੀ ਜਾ ਕੇ ਕਰ ਸਕਦਾ।
ਸਵਾਲ ਇਹ ਹੈ।
ਮੈਂ ਤੁਹਾਨੂੰ ਪ੍ਰੋਟੈਸਟ ਨਹੀਂ ਰੋਕ ਰਿਹਾ, ਤੁਸੀਂ ਜਾ ਕੇ ਅੰਦਰ ਕਰ ਲਓ।
ਪ੍ਰੋਟੈਸਟ ਨੂੰ ਰੋਕਣ ਦਾ ਹੀ ਤਰੀਕਾ। ਪਹਿਲੀ ਗੱਲ, ਚੰਡੀਗੜ੍ਹ ਪੁਲਿਸ ਸਾਨੂੰ ਕਿਉਂ ਰੋਕ ਰਹੀ ਹੈ? ਪਹਿਲੀ ਗੱਲ ਤਾਂ ਪੀਯੂ ਸਿਕਿਉਰਿਟੀ ਆ ਕੇ ਸਾਡੇ ਨਾਲ ਗੱਲ ਕਰੇ।
ਕੋਈ ਨਹੀਂ, ਪੀਯੂ ਸਿਕਿਉਰਿਟੀ ਇੱਥੇ ਖੜੀ ਹੈ ਸਰ।
ਪੀਯੂ ਸਿਕਿਉਰਿਟੀ ਕਿੱਥੇ ਹੈ? ਫਿਰ ਸਾਹਮਣੇ ਆਵੇ ਨਾ, ਉਹ ਸਾਡੇ ਨਾਲ ਡੀਲ ਕਰੇ।
ਦੇਖੋ ਨਾ।
ਉਹ ਸਾਡੇ ਨਾਲ ਡੀਲ ਕਰੇ।
ਤੁਸੀਂ ਦੇਖੋ ਨਾ ਕਿੱਥੇ ਖੜੀ ਹੈ, go and look for ਜਾ ਕੇ ਕਿੱਥੇ ਖੜੀ ਹੈ, ਸਾਹਮਣੇ ਗੇਟ ਤੇ ਖੜੀ ਹੈ, ਜਾ ਕੇ ਦੇਖ ਲਓ।
ਤੁਹਾਨੂੰ ਦਾ ਕੋਈ ਰਾਈਟ ਨਹੀਂ ਹੈਗਾ। ਇਹ ਤਾਂ ਹੀ ਬਹੁਤ ਧੱਕਾ ਹੈਗਾ ਵਿਦਿਆਰਥੀਆਂ ਦੇ ਨਾਲ।
Whatever how you perceive it.
ਕੋਈ ਨਹੀਂ, ਜਿਵੇਂ ਤੁਸੀਂ ਮਰਜ਼ੀ ਕਹੋ, ਇਹ ਜਿਹੜਾ ਧਰਨਾ ਪ੍ਰਦਰਸ਼ਨ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾਓ, ਇਹ ਹੋ ਕੇ ਰਹੂਗਾ। ਪੰਜਾਬ ਦੇ ਲੋਕਾਂ ਨੂੰ ਕੱਲ ਦੀ ਅਪੀਲ ਹੈ ਕਿ ਕੱਲ ਨੂੰ ਹੋਰ ਲੋਕ ਵੀ ਆਉਣੇ ਨੇ, ਉਹ ਵੀ ਲੈ ਅੰਦਰ ਹੋ ਕੇ ਆ ਕੇ ਰਹਿਣਗੇ। ਇਹ ਧਰਨਾ ਸਫਲ ਬਣਾ ਕੇ ਰਵਾਂਗੇ। ਸੈਨੇਟ ਚੋਣਾਂ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਵਿਦਿਆਰਥੀ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਦਿਆਰਥੀ ਏਕਾ ਜਿੰਦਾਬਾਦ।